ਜੇ ਉਹਦੇ ਤਰ੍ਹਾਂ ਤੋਂ ਕੋਈ ਗਲਤ ਲੱਗ ਜਿਗਦੇ ਤਾਂ ਮੈਂ ਉਹਦੇ ਬਾਰੇ ਕੋ ਮਾੜੀ ਗੱਲ ਕਹਾਂ ਤੇ ਮੇਰੇ ਵਰਗੇ ਬੰਦਿਆਂ ਨੂੰ ਸੋਪਾ ਨਹੀਂ ਕਰਦਾ ਉਹ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜੇ ਡੱਲੇ ਵਾਲ ਸਾਹਿਬ ਮਰ ਕੇ ਫੇਰ ਜਾਣਾ ਜੋਦੀ ਸਪੋਰਟ ਤੇ ਆ ਜਿੰਨੀਆਂ 40 ਜਿਸੇ ਬੰਦੀਆਂ ਨੇ ਇਹਦਾ ਮਰੀਜ਼ ਆ ਤੇ ਜੇ ਮਰ ਗਿਆ ਤੇ ਮਗਰੋਂ ਸ਼ਰਧਾਂਜਲੀ ਦੇਣਾ ਜਾਇਜ਼ ਫਰਮਾਇਆ ਇਹ ਗੱਲ ਕਹਿਣੀ ਚਾਹੁੰਦਾ ਸਾਰੇ ਜਸੇ ਬੰਦਿਆਂ ਨੂੰ ਤੋ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹ ਰਿਹਾ ਤੁਸੀਂ ਖਨੌਰੀ ਥਾਣੀ ਆਪਾਂ ਨੂੰ ਕੋਈ ਉੱਥੇ ਪਾਕਿਸਤਾਨ ਦੱਸਿਆ ਆਪਣੇ ਪੰਡਤਾਂ ਨੇ ਦੱਸਿਆ ਕਿ ਉਧਰ ਵੀ ਲੱਗਣਾ ਤੁਸੀਂ ਉਹਰ ਥਾਣੀ ਆ ਕੇ ਲੱਗ ਜੋ ਕਿ ਉਹ ਸਿੰਘ ਚੜ੍ਹਾਈ ਮਾਰ ਗਿਆ ਤੇ ਮੈਂ ਸਮਝੂ ਸਾਡੇ ਵਾਸਤੇ ਵੀ ਨਮੋਸ਼ੀ ਆ ਪੰਜਾਬ ਗਵਰਨਮੈਂਟ ਵਾਸਤੇ ਸੈਂਟਰ ਵਾਸਤੇ ਬੜਾ ਨਮੋਸ਼ੀ ਵਾਲਾ ਕੰਮ ਹੈ ਅਰੇ ਯਾ ਉਹਨਾਂ ਦੀ ਜਿਹੜੀ ਹੈਗੀ ਆ ਨਾ ਸਭੀ ਉਹਨੂੰ ਖਰਾਬ ਕੀਤਾ ਜਾ ਰਿਹਾ ਹੈ ਕਿ ਗਣ ਹਰਪ੍ਰੀਤ ਸਿੰਘ ਜਿਹੜੇ ਆ ਉਹ ਚੰਗੇ ਬੁਲਾ ਰਹੇ ਆ ਚੰਗੇ ਵਿਦਵਾਨ ਆ ਚੰਗੀ ਗੱਲ ਕਹਿ ਸਕਦੇ ਆ ਮੌਕੇ ਦੇ ਬੁਲਾ ਰਹੇ ਆ ਤੇ ਉਹਨਾਂ ਨੂੰ ਥੋੜਾ ਜਿਹਾ ਉਹਨਾਂ ਦਾ ਥਾਂ ਨੂੰ ਨਾਲ ਦੁਬਈ ਦਾ ਥਾਂ ਨੂੰ ਕਰੀਏ ਜਿਹੜੀ ਉਹਨਾਂ ਦੀ ਗੱਲ ਆ ਉਹਨੂੰ ਘਟਾਈਏ ਐਡੀਪੀਸੀ ਪ੍ਰਧਾਨ ਨੇ ਬੀਬੀ ਦੀ ਗਿਰਕੋ ਬਾਰੇ ਟਿੱਪਣੀ ਕੀਤੀ ਹੈ ਉਹਨਾਂ ਨੂੰ ਬਲੈ ਵੀ ਹੈ ਉਹ ਮੰਨ ਚਲ ਬਲੋ ਕੀ ਕਹਿ ਜਾਂਦੇ ਹੋ ਹੋਰ ਬਾਰੇ ਮੈਂ ਕੁਝ ਨਹੀਂ ਕਹਣਾ ਕੀ ਮਤਲਬ ਨਹੀਂ ਕਹਿਣਾ ਚਾਹੁੰਦਾ ਵੇਖੋ ਪਤਾ ਗੱਲ ਜਿਹੜੀ ਸ਼ਰੋਮਣੀ ਕਮੇਟੀ ਆ ਨਾ ਉਹ ਸਿੱਖਾਂ ਦੀ ਬਹੁਤ ਵੱਡੀ ਧਾਰਮਿਕ ਸੰਸਥਾ ਤੇ ਇਹ ਕਰਕੇ ਮੈਂ ਮਤਲਬ ਉਹ ਸ਼ਰੋਮਣੀ ਕਮੇਟੀ ਲਾਜ਼ਰੀ ਹੈ ਨਾ ਪ੍ਰਨਾਲਦੀ ਦੇ ਨਾਲ ਇਹ ਕਰਕੇ ਮੈਂ ਇਹ ਗੱਲ ਤਾਂ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਸਿੱਖਾਂ ਦੀ ਬਹੁਤ ਇੱਕ ਵੱਡੀ ਸੰਸਥਾ ਹੈ ਜਿਹੜੀ ਬੜੀਆਂ ਕੁਰਬਾਨੀਆਂ ਜੇਲਾਂ ਸ਼ੀਦੀਆਂ ਤੋਂ ਬਾਅਦ ਖੂਨ ਚਾਹੀ ਹੈ ਤੇ ਜੇ ਉਹਦੇ ਪ੍ਰਬੰਧ ਤੋਂ ਕੋਈ ਗਲਤ ਲੱਭਦੀ ਲੱਗਦੀ ਹੈ ਤੇ ਮੈਂ ਉਹਦੇ ਬਾਰੇ ਕੋਈ ਮਾੜੀ ਗੱਲ ਕਹਾਂ ਤੇ ਮੇਰੇ ਵਰਗੇ ਬੰਦੇ ਨੂੰ ਸ਼ੋਭਾ ਨਹੀਂ ਕਰ ਦਿੱਤਾ ਤੁਹਾਨੂੰ ਨਹੀਂ ਲੱਗਦਾ ਮਹਿਲਾਵਾਂ ਦਾ ਸਨਮਾਨ ਕਰਨਾ ਉਸੇ ਤਰ੍ਹਾਂ ਕੋਈ ਛੋਟਾ ਜਿਹਾ ਬਦਲ ਕਈ ਘਟਣਗੇ ਹਾਂਜੀ ਮਹਿਲਾਵਾਂ ਦਾ ਸਨਮਾਨ ਕਰਨਾ ਵਸੇ ਸ਼ਬਦਾ ਦੀ ਵਤੋਂ ਸਹੀ ਰੱਖਣੀ ਚਾਹੀਦੀ ਹੈ ਹਾਂ ਨਹੀਂ ਵੇਖੋ ਪਹਿਲਾਂ ਪਤਾ ਗੱਲ ਕੀ ਆ ਵੇਖੋ ਗੁਰੂ ਸਾਹਿਬ ਨੇ ਮੈ ਸਰਮਾਨ ਦਿੱਤਾ ਸੋ ਕਿਉ ਮੰਦਾ ਆਖੀਏ ਜਤ ਜਮੈ ਰਾਜਾਣ ਤੇ ਰਾਜੇ ਮਹਾਰਾਜੇ ઋષਿ ਜਿੰਨੇ ਅਸੀਂ ਪੈਦਾ ਹੋਏ ਅਸੀਂ ਆਪਣੇ ਇਸ ਤਰ੍ਹਾਂ ਦੇ ਮਾਵਾ ਤੋਂ ਹੀ ਪੈਦਾ ਹੋਏ ਆ ਤੇ ਇਹੇ ਬਾਰੇ ਵੀ ਸਾਨੂੰ ਕੋਈ ਮਾੜਾ ਸ਼ਬਦ ਜਿਹੜਾ ਕਈ ਇਹ ਵੇਹ ਨਾ ਇੱਕ ਮੇਰੀ ਹੋਰ ਬੇਨਤੀ ਆ ਕਈ ਇਹ ਬੋਲਣ ਕਿ ਤੁਸੀਂ ਵੀ ਬੁਲਾ ਦਿੰਦੇ ਸਾਨੂੰ ਵੇਹ ਨਾ ਤੇਜਰ ਫੋਨ ਕਰਕੇ ਆਸ ਦਿੰਦੇ ਜੀ ਸੋ ਇਹ ਕਰਕੇ ਇਹ ਸ਼ਬਦਾਂ ਦੀ ਜਿਹੜੀ ਆ ਨਾ ਉਹ ਜ਼ਰੂਰ ਪਤਾ ਚਾਹੀਦਾ ਇੱਕ ਜਿਹੜੀ ਮੈਂ ਹੋਰ ਗੱਲ ਕਹਿਣੀ ਚਾਹਣਾ ਆਪਣੇ ਕੋਲੋਂ ਉਹ ਮੈਂ ਬੇਨਤੀ ਕਰਨੀ ਚਾਹਣਾ ਵੀ ਜੇ ਡੱਲੇ ਵਾਲ ਸਾਹਿਬ ਮਰ ਕੇ ਫੇਰ ਜਾਣਾ ਜੋਦੀ ਸਪੋਰਟ ਤੇ ਆ ਜਿੰਨੀਆਂ 40 ਜਿਥੇ ਬੰਦੀਆਂ ਨੇ ਤੇ ਤੁਸੀਂ ਠੀਕ ਹੈ ਤੁਹਾਡੇ ਆ ਵੀ ਦੀ ਮਤ ਭੇਦ ਹੈਗੇ ਆ ਉਹ ਰੱਖੀਏ ਜੇ ਨਹੀਂ ਤੇ ਲੇਕਿਨ ਉਹ ਸ਼ੂਗਰ ਦਾ ਔਰ ਦੂਜਾ ਉਹਦਾ ਕੈਸਰ ਦਾ ਮਰੀਜ਼ ਆ ਤੇ ਜੇ ਮਰ ਗਿਆ ਤੇ ਮਗਰੋਂ ਸ਼ਰਧਾਂਜਲੀ ਦੇਣਾ ਨਾ ਜਾਇਆ ਜੇ ਫਿਰ ਮੈਂ ਇਹ ਗੱਲ ਕਹਿਣੀ ਚਾਹਣਾ ਸਾਰੇ ਜਥੇਬੰਦੀਆਂ ਨੂੰ ਔਰ ਆਪਣੇ ਅਕਾਲੀ ਦਲਾਂ ਨੂੰ ਵੀ ਫੈਡਰੇਸ਼ਨਾਂ ਨੂੰ ਵੀ ਔਰ ਜਿੰਨੇ ਸਾਡੇ ਨਗਸ ਸਿੰਘ ਜਥੇਬੰਦੀਆਂ ਨੇ ਔਰ ਜਿੰਨੇ ਸਾਡੇ ਕਾਰਸੇ ਵਾਲੇ ਮਹਾਪੁਰਸ਼ਾ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹਣਾ ਐ ਕਿ ਇਹ ਜਾ ਕੇ ਆਪਾਂ ਕਿਉਂਕਿ ਸੈਂਟਰ ਨੇ ਇੱਕ ਕੱਲ ਇੱਕ ਹੋਰ ਨੋਟੀਫਿਕੇਸ਼ਨ ਭੇਜਿਆ ਜਿਹੜਾ ਗਰਮੀਤ ਸਿੰਘ ਖੁੱਡੀਆਂ ਦੇ ਰਾਤੀ ਦੱਸਿਆ ਸੀ ਉਹਨਾਂ ਕਿਹਾ ਕਿ ਤਿੰਨ ਕਾਨੂੰਨ ਫਿਰ ਲਾਗੂ ਕਰ ਲਈ ਸਾਨੂੰ ਆ ਗਿਆ ਪਰ ਚਟੂਆ ਸੋ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੁਸੀਂ ਖਨੌਰੀ ਥਾਂ ਨਹੀਂ ਆਪਾਂ ਨੂੰ ਕੋਈ ਉੱਥੇ ਕਿਸੇ ਦੱਸਿਆ ਹੈ ਆਪਣੇ ਪੰਡਤਾਂ ਨੇ ਦੱਸਿਆ ਵੀ ਉਧਰ ਵੀ ਲੰਘਣਾ ਤੁਸੀਂ ਹੋਰ ਥਾਂ ਦੀ ਜਾ ਕੇ ਲੰਘ ਜਾਓ ਜੇ ਲੰਘਣਾ ਹੈ ਆਪਾਂ ਜਾਣਾ ਦਿੱਲੀ ਜਾਣਾ ਤੇ ਆਪਾਂ ਜਰੂਰ ਹੁਣ ਜਦੋਂ ਤੇ ਆਪਾਂ ਰੋਗ ਦੇ ਨਾਲ ਨਹੀਂ ਅਸੀਂ ਛੋਟੇਪੁਰ ਸਾਹਿਬ ਨੇ ਇੱਕ ਸੰਘਰਸ਼ ਲੜਿਆ ਅਸੀਂ ਲੜਿਆ ਜਿੱਦ ਤਰੋਂ ਸਾਨੂੰ ਰੋਗ ਦੇ ਅਸੀਂ ਦੂਜੇ ਪਾਸੇ ਦੀ ਚਲੇ ਜਾਂਦੇ ਅਸੀਂ ਮੈਨੂੰ ਯਾਦ ਹੈ ਜਦੋਂ ਮੈਂ ਜੇਲ੍ਹ ਚ ਬੰਦ ਸੀ ਤੇ ਉਸ ਟਾਈਮ ਤੇ ਮੈਨੂੰ ਛਡਾਉਣ ਵਾਸਤੇ ਤੇ ਇਥੋਂ ਜਾ ਕੇ ਲੱਗੇ ਇਹਨਾਂ ਗਵਰਨਰ ਸਾਹਿਬ ਨੂੰ ਮਿਲਣਾ ਜਾ ਕੇ ਆਪਣੇ ਬੰਦਿਆਂ ਗਿੱਲ ਸਾਹਿਬ ਨੇ ਹੋਰ ਬੰਦੇ ਤੇ ਉਹਨਾਂ ਨੇ ਕੀਤਾ ਰਾਹ ਦੇ ਵਿੱਚੋਂ ਨਾ ਲਾੜਾ ਤਿਆਰ ਕਰਕੇ ਤੇ ਵੜ ਲਿਆ ਉਹਦੇ ਤੇ ਉਹ ਜਦੋਂ ਉਹਨਾਂ ਨੇ ਵੇਖਿਆ ਵੀ ਲਾੜਾ ਤਾਂ ਠੀਕ ਆ ਤੇ ਗਿੱਲ ਕਹਿੰਦੇ ਨਾਲ ਬੈਠਾ ਉਹ ਪਛਾਣ ਗਿਆ ਕਹਿੰਨ ਤੋਂ ਮੇਰਾ ਭਾਵਾ ਵੀ ਆਪ ਪੂਰਤਰਾ ਚਲੇ ਜੀਏ ਪਾਸੇ ਦੀ ਚਲੀ ਜੀਏ ਜਾ ਕੇ ਉੱਥੇ ਪ੍ਰੈਸ਼ਰ ਹੀ ਕਰਨਾ ਤੁਸੀਂ ਟਾਈਮ ਦਿਓ ਵੀ ਦਿੱਲੀ ਪਹੁੰਚੋ ਨਾ ਕੋ ਗੱਡੀ ਤੇ ਨਾ ਕੋਈ ਆਪਣੇ ਜਿਹੜੀ ਇਸ ਤਰ੍ਹਾਂ ਕਰਕੇ ਸਾਰੇ ਦਿੱਲੀ ਪਹੁੰਚੋ ਤੇ ਦੱਲੇਵਾਲ ਸਾਹਿਬ ਦੀ ਸਪੋਰਟ ਕਰੋ ਤੇ ਮੈਂ ਸੈਂਟਰ ਨੂੰ ਬੇਨਤੀ ਕਰਨੀ ਚਾਹਣਾ ਹੈ ਕਿ ਤੁਸੀਂ ਵੀ ਕੁਝ ਸੋਚੋ ਅੰਮ੍ਰਿਤ ਸ਼ਾ ਜੀ ਮੋਦੀ ਜੀ ਕੋਈ ਦਸਤਾਨ ਦੇ ਪਰ ਇੰਵੈਸਟ ਤੁਸੀਂ ਵੀ ਸੋਚੋ ਇਹ ਆਪਣੇ ਪੰਜਾਬ ਜਿਹੜਾ ਹੈ ਦਸਤਾਨ ਦਾ ਦਿਲ ਆ ਤੇ ਜਦੋਂ ਦਿਲ ਕਮਜ਼ੋਰ ਹੋ ਜੇ ਉਦੋਂ ਫਿਰ ਦੇਸ਼ ਵੀ ਕਮਜ਼ੋਰ ਹੋਊਗਾ ਕਿਉਂਕਿ ਪੰਜਾਬ ਨੇ ਕੁਰਬਾਨੀਆਂ ਕੀਤੀਆਂ ਸ਼ੀਧੀਆਂ ਦਿੱਤੀਆਂ ਜਿੱਲਾ ਕਟੀਆਂ ਤੇ ਕਣਕ ਵੀ ਪੈਦਾ ਕਰਕੇ ਦਿੱਤੀ ਆ ਔਰ ਕਾ ਮੈਨੂੰ 65 ਤੇ 71 ਦੀ ਲੜਾਈ ਦਾ ਵੀ ਪਤਾ ਹੈ ਤੇ ਆ ਜਿਹੜੀ ਚੈਨਾ ਲ ਹੋਈ ਆ ਤੇ ਕਾਰਗਿਲ ਦੀ ਪੰਜਾਬ ਵੀ ਲੜਿਆ ਉਦੋਂ ਤੁਸੀਂ ਕਰਕੇ ਤੁਸੀਂ ਉਹ ਇਹ ਕੋਈ ਹੋਰ ਗੱਲ ਆ ਤੇ ਉਹਨੂੰ ਛੱਡੋ ਆ ਸਾਡੀਆਂ ਕੁਰਬਾਨੀਆਂ ਤਾਂ ਦੇਖੋ ਉਹਦੇ ਕਰਕੇ ਤੁਸੀਂ ਸਭ ਕੋ ਸੱਦਾ ਦਿਓ ਪੰਜਾਬ ਦੇ ਜਿਹੜੇ ਕਿਸਾਨ ਉਹਨਾਂ ਨੂੰ ਤੇ ਸੱਦਾ ਦੇ ਕੇ ਗੱਲਬਾਤ ਰਹੀ ਹੁੰਦਾ ਜਿਹੜਾ ਹਾਲਾ ਉਹ ਲੱਭਿਆ ਜਾਵੇ ਜੇ ਉਹ ਸਿੰਘ ਚੜ੍ਹਾਈ ਮਾਰ ਗਿਆ ਤੇ ਮੈਂ ਸਮਝੂ ਸਾਡੇ ਵਾਸਤੇ ਵੀ ਨਮੋਸ਼ੀ ਆ ਪੰਜਾਬ ਗਵਰਨਮੈਂਟ ਵਾਸਤੇ ਸੈਂਟਰ ਵਾਸਤੇ ਪਰ ਨਮੋਸ਼ੀ ਵਾਲਾ ਕੰਮ ਸਾਫ ਔਰ ਜਿਹੜੀ ਯਾਰ ਉਗਲੀ ਜਾ ਰਹੀ ਹੈ ਔਰ ਖਾਸ ਕਰਕੇ ਜਿਹੜਾ ਸ੍ਰੋਮਣੀ ਅਕਾਲੀ ਦਲ ਦਾ ਵਿੰਗ ਸੀਆਈਟੀ ਵਿੰਗ ਉਹਦੇ ਵੱਲੋਂ ਔਰ ਠੇ ਜਿਹੜੇ ਬਣਾ ਕੇ ਕਾਊਂਟ ਕਾਊਠੀਆਂ ਆਈਡੀਆਂ ਬਣਾ ਕੇ ਪਹਿਲਾਂ ਉਹਨਾਂ ਦੇ ਬੱਚਿਆਂ ਬਾਰੇ ਬੋਲਿਆ ਗਿਆ ਤੇ ਅੱਜ ਫੇਰ ਹੋਰ ਉਹਨਾਂ ਦੇ ਜਿਹੜੇ ਪ੍ਰਤਬਾ ਉਹਨੂੰ ਨੀਵਾ ਕਰਨ ਵਾਸਤੇ ਇਸ ਤਰ੍ਹਾਂ ਨਹੀਂ ਜੇ ਕਿਸੇ ਨੇ ਨੀਵੇਂ ਹੋਣਾ ਸਹੀ ਆਓ ਜੇ ਤੁਹਾਡੇ ਕੋਲ ਤੁਸੀਂ ਆਵੇ ਜੇ ਨਾ ਸਾਡੇ ਕੋਲ ਸਬੂਤ ਫਲਾਂਟੇਗਾ ਤੇ ਮੈਂ ਇੱਥੇ ਖੜਾ ਸਾਡੇ ਕੋਲ ਆਓ ਇੱਥੇ ਦੱਸੋ ਜੇ ਨਾਲ ਪੁੱਛਾਂਗੇ ਤੁਸੀਂ ਪੁੱਛਣ ਵਾਲੇ ਕਿਹੜੇ ਜੇ ਤੁਹਾਡੇ ਕੋਈ ਕੁਰਬਾਨੀ ਜੇਲ ਕੋਈ ਤੁਹਾਡੇ ਕੋ ਹੈਗੀ ਪੰਥਪ੍ਰਦੀ ਕਿ ਐਵੇਂ ਹੀ ਮਤਲਬ ਬੈਠੇ ਤੁਸੀਂ ਘਰਾ ਦੇ ਵਿੱਚੋਂ ਵੱਡੀਆਂ ਸ਼ਕਤੀਆਂ ਦੇ ਖਿਲਾਫ ਕਰੇ ਸਿੰਘ ਸਾਹਿਬ ਗਿਆਨੀ ਰਗਬੀ ਸੰਗ ਦੇ ਖਿਲਾਫ ਬੋਲਦੇ ਹੋ ਔਰ ਕਦੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਖਿਲਾਫ ਬੋਲਦੇ ਹੋ ਕਦੇ ਤੁਸੀਂ ਕਾਲ ਤਖਤ ਸਾਹਿਬ ਦੇ ਖਿਲਾਫ ਬੋਲਦੇ ਹੋ ਇੱਕ ਆਂਦਾ ਹੀ ਇਥੇ ਜਿਹੜਾ ਇਹ ਇਕੱਠਾ ਕਰਕੇ ਲੈਂਦਾ ਹੈ ਇਹ ਜਿਹੜੀਆਂ ਕੋਈ ਸਿਆਸੀ ਆਗੂ ਦੇ ਪਿੱਛੇ ਬਿਲਕੁਲ ਇਹਦੇ ਪਿੱਛੇ ਸਿਆਸਤ ਕੀਤੀ ਜਾ ਰਹੀ ਆ ਉਹਨਾਂ ਦੀ ਜਿਹੜੀ ਹੈਗੀ ਆ ਨਾ ਸਭੀ ਉਹਨੂੰ ਖਰਾਬ ਕੀਤਾ ਜਾ ਰਿਹਾ ਹੈ ਕਿ ਗਨੀ ਹਰਪ੍ਰੀਤ ਸਿੰਘ ਜਿਹੜੇ ਆ ਉਹ ਚੰਗੇ ਬੁਲਾਰੇ ਆ ਚੰਗੇ ਵਿਦਵਾਨ ਆ ਚੰਗੀ ਗੱਲ ਕਹਿ ਸਕਦੇ ਆ ਮੌਕੇ ਦੇ ਬੁਲਾਰੇ ਆ ਤੇ ਉਹਨਾਂ ਨੂੰ ਥੋੜੇ ਉਹਨਾਂ ਦਾ ਥਾਂ ਨੂੰ ਨਾਲ ਦੋ ਮਹੀਨੇ ਦਾ ਥਾਂ ਨੂੰ ਕਰੀਏ ਜਿਹੜੀ ਉਹਨਾਂ ਦੀ ਗੱਲ ਆ ਉਹਨੂੰ ਘਟਾਈਏ ਇਹ ਨਹੀਂ ਘਟਣੀ ਸੋ ਮੈਂ ਉਹਨਾਂ ਨੂੰ ਵੀਰਾਂ ਨੂੰ ਟਾੜਨਾ ਕਰਨ ਨਹੀਂ ਚਾਹੁੰਦਾ ਇਹੋ ਜੀ ਗੱਲ ਨਾ ਕਰੋ ਆਪਣੇ ਕੌਮ ਦੇ ਜਹੇਦਾਰ ਨੇ ਕਾਲਤਖ ਸਾਹਿਬ ਸਿੱਖ ਕੌਮ ਦਾ ਜਿਹੜਾ ਹੈ ਨਾ ਇਹ ਇਸ ਵੇਲੇ ਸਰਬੋੱਚ ਹੈ ਔਰ ਕਾਲਤਖ ਸਾਹਿਬ ਹੀ ਆ ਜਿਹਨੇ ਸਾਰੇ ਕਾਲੀਦਾਨ ਨੂੰ ਸਦਕੇ ਇੱਥੇ ਸਾਰਾ ਕੁਝ ਉਹਨਾਂ ਤੋਂ ਆਖਿਆ ਵੇ ਦੱਸੋ ਆਏ ਔਰ ਕਲੀ-ਕਲੀ ਕਹਿੰਦਾ ਜਵਾਬ ਲਿਆ ਕਾਉਂਟੇਬਿਲਟੀ ਤਾਂ ਹੈਗੀ ਨਾ ਕਿਤੇ ਹੋਰ ਕਿਸੇ ਕਾਮ ਵਿੱਚ ਨਹੀਂ ਹੈਗੀ ਸੋ ਇਹ ਸ਼ਰ੍ਹੀਆਂ ਨਾ ਖਰਾਬ ਕਰੋ ਕੋਈ ਸਰਕਾਰੀ ਏਜੰਸੀਆਂ ਵੀ ਕਰ ਰਹੀਆਂ ਨੇ ਇਹ ਤੇ ਕੋਈ ਹੋਰ ਵੀ ਜਥੇਬੰਦੀਆਂ ਜਿਹੜੀਆਂ ਲੋਕੇਵਾਰ ਕਰਦੇਗਾ ਸਭ ਤੋਂ ਮਾੜਾ ਬੰਦਾ ਹੁੰਦਾ ਜਿਹੜਾ ਲੋਕੇਵਾਰ ਜਿਹੜਾ ਕਰਦਾ ਕਿਸੇ ਤੇ ਜਦ ਸ਼ਰਮ ਮਾਨ ਕੇ ਦੱਸੋ ਕਿ ਆਹ ਗੱਲ ਹੈਗੀ ਆ ਸੋ ਇਹ ਗੱਲਾਂ ਮੈਂ ਉਹ ਗੱਲ ਦੀ ਜਿਹੜੇ ਨੰਗਾ ਕਰਦਾ ਉਹਨਾਂ ਨੂੰ ਬੇਨਤੀ ਕਰਦਾ ਇਹ ਗੱਲਾਂ ਨਾ ਕਰੋ ਇਹ ਗੱਲਾਂ ਕਰਨ ਵਾਲੀਆਂ ਨਹੀਂ ਗੀਆਂ ਸੋ ਠੀਕ ਹੈ ਨਾ ਰੈਕ ਦਿਖਾਤਾ ਸਸ ਸਸ ਦੇਖੀ ਜਿਹੜਾ ਫੈਸਲਾ ਪੰਚ ਸਭਾ ਨੇ ਦਿੱਤਾ ਹੋਇਆ ਹੈ ਕਿਤੇ ਉਹ ਫੈਸਲੇ ਦੇ ਵਿਰੋਧ ਦੇ ਨਹੀਂ ਕੋਈ ਕਰ ਰੇ ਨਹੀਂ ਨਹੀਂ ਉਹ ਨਹੀਂ ਕਰ ਰਾ ਪੰਥਾ ਜਾਂ ਪੰਥ ਦਾ ਕੋਈ ਬੰਦਾ ਕਰ ਰਿਹਾ ਨਹੀਂ ਸਰਕਾਰੀ ਏਜੰਸੀਆਂ ਤੇ ਉਹੀ ਬੰਦੇ ਕਰ ਰਹੇ ਆ ਜਿਹੜੇ ਬੰਦੇ ਇਸ ਸਮੇਂ ਤੇ ਆ ਕੇ ਸਾਡਾ ਥੋੜਾ ਜਿਹਾ ਦੰਬ ਜਿਹੜਾ ਨੀਵਾ ਆਇਆ ਉਹ ਬੰਦੇ ਕਰ ਰਹੇ ਉਹਨਾਂ ਦਾ ਆਈਪੀ ਹੈ ਕੇ ਉਹਦੇ ਉੱਪਰ ਨਾਲ ਤੋਂ ਕੋਈ ਗਲਤ ਲਫਜ਼ ਲੱਗਦੇ ਤਾਂ ਮੈਂ ਉਹਦੇ ਬਾਰੇ ਕੋਈ ਮਾੜੀ ਗੱਲ ਕਹਾਂ ਤੇ ਮੇਰੇ ਵਰਗੇ ਬੰਦਿਆਂ ਨੂੰ ਸ਼ੋਭਾ ਨਹੀਂ ਕਰਦਾ ਉਹ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜੇ ਡੱਲੇ ਵਾਲ ਸਾਹਿਬ ਮਰ ਕੇ ਫੇਰ ਜਾਣਾ ਜੋਦੀ ਸਪੋਰਟ ਤੇ ਆ ਜਿੰਨੀਆਂ 40 ਜੱਥੇ ਬੰਦੀਆਂ ਨੇ ਇੱਕ ਦਾ ਮਰੀਜ਼ ਆ ਤੇ ਜੇ ਮਰ ਗਿਆ ਤੇ ਮਗਰੋਂ ਸ਼ਰਧਾਂਜਲੀ ਦੇਣ ਨਾ ਜਾਇਆ ਜੇ ਫਿਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਸਾਰੇ ਜੱਥੇ ਬੰਦੀਆਂ ਨੂੰ ਸੋ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੁਸੀਂ ਖਨੌਰੀ ਥਾਂ ਨਹੀਂ ਆਪਾਂ ਨੂੰ ਕੋਈ ਉੱਥੇ ਪਾ ਕੇ ਦੱਸਿਆ ਆਪਣੇ ਪੰਡਤਾਂ ਨੇ ਦੱਸਿਆ ਵੀ ਉਧਰ ਦੀ ਲੰਗਣਾ ਤੁਸੀਂ ਹੋਰ ਥਾਂ ਦੀ ਆ ਕੇ ਲੰਘ ਜੋ ਅੰਮ੍ਰਿਤ ਸ਼ਾ ਜੀ ਮੋਦੀ ਵੀ ਕੋਹੇ ਦਸਤਾਨ ਦੇ ਉਪਰ ਇਨਵੈਸਟ ਕਰੇ ਤੁਸੀਂ ਵੀ ਸੋਚੋ ਇਹ ਆਪਣੇ ਪੰਜਾਬ ਜਿਹੜਾ ਹੈ ਦਸਤਾਨ ਦਾ ਦਿਲ ਆ ਤੇ ਜਦੋਂ ਦਿਲ ਕਮਜ਼ੋਰ ਹੋ ਜੇ ਉਦੋਂ ਫਿਰ ਦੇਸ਼ ਵੀ ਕਮਜ਼ੋਰ ਹੋਊਗਾ ਤੂੰ ਉਹਦੇ ਕਰਕੇ ਤੁਸੀਂ ਸਭ ਕੋ ਸੱਦਾ ਦਿਓ ਪੰਜਾਬ ਦੇ ਜਿਹੜੇ ਕਿਸਾਨ ਉਹਨਾਂ ਨੂੰ ਜੇ ਉਹ ਸਿੰਘ ਚੜ੍ਹਾਈ ਮਾਰ ਗਿਆ ਤੇ ਮੈਂ ਸਮਝੂ ਸਾਡੇ ਵਾਸਤੇ ਵੀ ਨਮੋਸ਼ੀ ਆ ਪੰਜਾਬ ਗਵਰਨਮੈਂਟ ਵਾਸਤੇ ਸੈਂਟਰ ਵਾਸਤੇ ਪਰ ਨਮੋਸ਼ੀ ਵਾਲਾ ਕੰਮ ਪਰ ਉਹਨਾਂ ਦੀ ਜਿਹੜੀ ਹੈਗੀ ਆ ਨਾ ਸਭੀ ਉਹਨੂੰ ਖਰਾਬ ਕੀਤਾ ਜਾ ਰਿਹਾ ਹੈ ਕਿ ਗੱਲ ਇਹ ਹਰਪ੍ਰੀਤ ਸਿੰਘ ਜਿਹੜੇ ਆ ਉਹ ਚੰਗੇ ਬੁਲਾ ਰਹੇ ਆ ਚੰਗੇ ਵਿਦਵਾਨ ਆ ਚੰਗੀ ਗੱਲ ਕਹਿ ਸਕਦੇ ਆ ਮੌਕੇ ਦੇ ਬੁਲਾ ਰਹੇ ਆ ਕਿ ਉਹਨਾਂ ਨੂੰ ਥੋੜੇ ਉਹਨਾਂ ਦਾ ਥਾਂ ਨੂੰ ਨਾ ਦੋਮਬੇ ਦਾ ਥਾਂ ਨੂੰ ਕਰੀਏ ਜਿਹੜੀ ਉਹਨਾਂ ਦੀ ਗੱਲ ਆ ਉਹਨੂੰ ਘਟਾਈਏ ਪਏ ਉਹਨਾਂ ਉਹ ਵੀਰਾਂ ਨੂੰ ਤਾੜਨਾ ਕਰਨੀ ਚਾਹੁੰਦਾ ਇਹੋ ਜੀ ਗੱਲ ਨਾ ਕਰੋ ਬੋਤ ਸਾਹਿਬ ਜਿਹੜਾ ਐ ਜੀਬੀਸੀ ਪਤਾ ਅਸੀਂ ਬਿਆਨ ਦਿੱਤਾ ਹੋਰੇ ਬਾਰੇ ਕੀ ਕਰਨੀ ਦੇਖੋ ਜੀ ਉਹ ਬਿਆਨ ਜਿਹੜਾ ਸੁਣਿਆ ਉਹ ਤੇ ਦੁਬਾਰਾ ਨਾ ਰਿਪੀਟ ਨਹੀਂ ਕਰ ਸਕਦਾ ਉਹ ਬਹੁਤ ਸਖ਼ਤ ਪਾਸ਼ਾਵਾ ਕਿਸੇ ਧਾਰਮਿਕ ਬੰਦੇ ਦੇ ਮੂੰਹ ਤੋਂ ਉਹ ਫੱਬਦੀ ਨਹੀਂ ਔਰ ਇੱਕ ਧਾਰਮਿਕ ਬੰਦਾ ਜਿੱਦੀ ਧਾਰਮਿਕ ਦਿੱਦੀ ਦੇ ਮਤਲਬ ਕਹਿ ਰਿਹਾ ਵਾ ਸਾਹਮਣੇ ਉਹ ਬਹੁਤ ਦੁੱਖਦਾਈ ਹੈ ਇਹ ਬਹੁਤ ਵੱਡਾ ਕਮਾ ਮਾਤਾ ਸਮਿਨਾ ਕੇ ਅਕਾਲ ਤਾ ਸ ਦੇ ਜਹਦਰ ਸਾਹਿਬ ਨੂੰ ਜਿਤਨੇ ਕਈ ਕੇਸ ਇਹੋ ਜਿਹਾ ਹੁੰਦਾ ਉਹਦੇ ਕੋਈ ਕੰਪਲੀਟ ਵੀ ਨਹੀਂ ਕਰਦਾ ਸੋ ਮੋਟੋਈ ਅਦਾਲਤਾਂ ਨਾਲ ਲੈਂਦੀਆਂ ਨੇ ਮੇਰਾ ਖਿਆਲ ਹੈ ਸੋ ਮੋਟੋਈ ਅਕਾਲਤ ਅਸਦੇ ਜਹਦਰ ਸਾਹਮਣੇ ਲੈਣਾ ਚਾਹੀਦਾ ਕਿਉਂਕਿ ਇੱਕ ਪ੍ਰਧਾਨ ਪ੍ਰੈਜ਼ੈਂਟ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਉਹ ਰਹਿ ਕਿਉਂਕਿ ਇਹ ਪ੍ਰਧਾਨ ਦੇ ਮਤਲਬ ਕਹਿ ਰਿਹਾ ਵਾ ਬਹੁਤ ਦੁੱਖ ਹੋਇਆ ਪਰ ਉਹਨਾਂ ਨੇ ਤਾਂ ਮਾਫੀ ਵੀ ਮੰਗ ਲਈ ਹੈ ਜੀ ਹੰਦਰ ਦੇਖੋ ਅਕਾਲ ਤਖਤ ਦੇ ਜਥੇਦਾਰ ਸਭ ਤੋਂ ਬਾਅਦ ਦੋ ਨੰਬਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਗਟਾਵਾ ਹੁੰਦਾ ਜਿਵੇਂ ਇਹੋ ਜਿਹੀ ਬੋਲੀ ਬੋਲਦੇ ਆ ਹਮਮ ờ ਪੰਜਾਬਦਾਰ ਰਹਿਮਾਨ ਧਾਰਮਿਕ ਸਖਸੀਅਤਾਂ ਵੀ ਰਹਿਮਾਨ ਇੱਕ ਧਾਰਮਿਕ ਬੰਦੇ ਦੀ ਸੋਚ ਦਾ ਵੀ ਇਤੋਂ ਪ੍ਰਗਟਾਵਾ ਹੁੰਦਾ ਉਹਦੇ ਅੰਦਰ ਸੋਚ ਕੀ ਬਹੁਤ ਦੁੱਖ ਹੋਇਆ ਮੈਂ ਸਮਝਾ ਕਿ ਜਿੰਨੇ ਵੀ ਸੂਝਵਾਨ ਧਾਰਮਿਕ ਲੋਕ ਨੇ ਉਹ ਬਹੁਤ ਮਹਿਸੂਸ ਕਰ ਰਹੇ ਆ ਇਹ ਬਹੁਤ ਵੱਡੀ ਗੱਲ ਹੋਈ ਹੈ ਜਿਹਦੇ ਨਾਲ ਸਾਡਾ ਸਿਰ ਦੁਨੀਆ ਚ ਟੁੱਟਿਆ ਮਹਿਲਾ ਕਮਿਸ਼ਨ ਨੇ ਵੀ ਬੁਲਾ ਲਿਆ ਜੀ ਉਹਨਾਂ ਨੂੰ ਚਲੋ ਇਹ ਕੋ ਕਾਨੂੰਨੀ ਗੱਲਾਂ ਜਿਹੜੀਆਂ ਉਹ ਕਰਨ ਵਾਲੇ ਉਹ ਕਰਨਗੇ ਜੀ ਅਸੀਂ ਤਾਂ ਮੈਂ ਵੀ ਸ੍ਰੋਮ ਦੀ ਦੁਰਦਾਰਾ ਪ੍ਰਬੰਧਕ ਮਟੀ ਦਾ ਭਾਰਤ 19 ਸਾਲ ਪ੍ਰਧਾਨ ਨੰਬਰ ਰਿਆਂ ਅਸੀਂ ਤਾਂ ਜਸੇਧਾਰ ਜੀ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੇ ਫੈਸਲੇ ਜਿਹੜੇ ਉਹ ਜਸੇਧਾਰ ਸਾਹਿਬ ਨੂੰ ਹੀ ਪੁਨਾ ਚ ਲੈਣਾ ਚਾਹੀਦਾ ਫੈਸਲਾ